ਜਨਾਨੀਆਂ ਦੇ ਜਵਾਬ ਮੈਂ ਫਿਰ ਕਿਵੇਂ ਪੈਣਾ ਉਦੋਂ हट ਕੇ ਮੱਝ ਦੇ ਵੀ ਟੀਕਾ ਗਾਂ ਦੇ ਵੀ ਟੀਕਾ ਜਨਾਨੀਆਂ ਦੇ ਵੀ ਟੀਕੇ ਭਰਉਣ ਲੱਗੇ ਲੱਗੇ ਕਿ ਨਹੀਂ ਲੱਗੇ ਬਿਲਕੁਲ ਮਾਲਾ ਤੂੰ ਆਪਣੀ ਜ਼ਮੀਨ ਦਾ 50 ਕਰੋੜ ਵਟ ਲੈ ਕੀ ਕਰੇਂਗਾ ਮੈਨੂੰ ਜਵਾਬ ਦੇ ਮੈਂ ਤੈਨੂੰ ਪਤਾ ਮੈਨੂੰ ਜਵਾਬ ਦੇ ਤੂੰ ਦੱਸੋ ਵੀ ਜਵਾਬ ਦਿਓ ਮੈਨੂੰ ਵੀ ਪੈਸੇ ਵਟ ਕੇ ਕੀ ਕਰੋਗੇ ਜ਼ਮੀਨ ਦੇ ਕਿੱਧਰ ਜਾਓਗੇ ਨਾ ਤੁਸੀਂ ਮੰਨ ਲਓ ਕਿਤੇ ਸੋਚੋਗੇ ਵੀ ਜ਼ਮੀਨ ਲੈ ਲਓਗੇ ਉਹ ਜ਼ਮੀਨ ਘਟ ਰਹੀ ਆ 50000 ਕਿੱਲਾ ਉਹੜਾ ਸੜਕਾਂ ਚ ਗਿਆ 50000 ਰੇਲ ਦੀਆਂ ਲੀਹਾਂ ਚ ਗਿਆ ਕਲੋਨੀਆਂ ਚ ਗਿਆ 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ ਕੱਲਾ ਇਹਦੇ ਵਿਚਾਰੇ ਬੋਲੀ ਜਾਂਦੇ ਆ ਪਾਸੋਂ ਧਮਾਤੜ ਅਸੀਂ ਮਰਨਾ ਮਰ ਜਾਾਂਗੇ ਜੀ ਅਸੀਂ ਜ਼ਮੀਨ ਨਹੀਂ ਦਿੰਦੇ ਅਸੀਂ ਰਾਹ ਨਹੀਂ ਦਿੰਦੇ ਓਏ ਭਲਿਓ ਲੋਕੋ ਪਹਿਲੀ ਗੱਲ ਤਾਂ ਤੁਹਾਨੂੰ ਚਾਹ ਪਿਆ ਕੇ ਤਾਂ ਮਾਨਸਾ ਬਿਠਾਇਆ ਨਾ ਵੱਡੇ ਹਰੇ ਹੋਟਲ ਦੇ ਵਿੱਚ ਨਾਲ ਖਵਾਈ ਬਰਫੀ ਉਦ ਹੀ ਕਹਿ ਦਾਂਗੇ ਦਿਖਾਈਆਂ ਪਟੈਂਚੀ ਭਰੇ ਨੋਟਾਂ ਦੇ ਕਿੰਨੇ ਲੈਣਾ 2 ਕਰੋੜ ਫੋੜਿਆ ਅੱਖੇ ਢੱਡੀਆਂ ਰਹਿ ਜਾਣਗੀਆਂ ਮੂੰਹ ਖੁੱਲਾ ਹੀ ਰਹਿ ਜੂ ਇਹ ਅੱਛਾ ਇੰਨੇ ਪੈਸੇ ਮਿਲਦੇ ਕੱਲਰ ਚਾਲ ਕੋਈ ਨਹੀਂ ਗਾਹਾਂ ਲੈ ਲਾਂਗੇ ਲੇਖ ਕੇ ਜਿਹੜਾ ਉਹਨਾਂ ਨੇ ਪੂਰਾ ਡਾਟਾ ਦਿੱਤਾ ਉਹਦੇ ਵਿੱਚ ਵੀ ਲਿਖਿਆ ਹੋਇਆ ਵੀ ਆਹਾਹਾ ਪ੍ਰੋਡਕਸ਼ਨ ਕਰੂਗੀ ਏ ਉਹਦੇ باوجود ਵੀਰ ਪੰਜਾਬ ਨੂੰ ਕਿਉਂ ਮਾਰਿਆ ਜਾ ਰਿਹਾ ਯਾਰ ਮਾਇਆ ਜਿਹੜਾ ਰਾਮੇ ਲੱਗੇ ਰੈਫਾਇਨਰੀ ਉੱਥੇ ਕਈ ਵਾਰੀ ਚਾਹੀਦਾ ਐ ਲੱਗਦੇ ਨਹੀਂ ਪੰਜਾਬ 'ਚ ਫਿਰਦੇ ਆ ਸਾਡਾ ਖਤਮ ਹੋ ਜਾਂਦਾ ਸਾਰਾ ਕੁਝ ਖਿੱਡਾ ਖਤਮ ਹੋ ਜਾਂਦਾ ਹੱਲੇ ਨਹੀਂ ਲੋਕ ਜਾਗ ਰਹੇ ਰ ਇੰਨਾ ਕੁਝ ਹੋ ਹੀ ਜਾਂਦਾ ਇਹਦੇ ਬਾਵਜੂਦ ਵੀ ਤੁਸੀਂ ਛਤਰੀ ਖਾਣੇ ਆ ਤੁਸੀਂ ਮਰਨੇ ਆ ਪਰ ਹੋਰ ਛੋਟੇ ਰਾਹ ਕੋਈ ਨਹੀਂ ਅਸੀਂ ਇਹਦਾ ਮੈਂ ਬਹੁਤ ਚਿਰਤਾ ਸਾਡੀ ਸਾਰੀ ਟੀਮ ਇਹਦਾ ਬੜੇ ਚਿਰ ਤੋਂ ਰੌਲਾ ਪਾ ਕੇ ਵਿਰੋਧ ਕਰਦੇ ਆ ਵੀ ਪੰਜਾਬ ਦੇ ਅੰਦਰ ਹਿਮਾਚਲ ਦੀ ਤਰ੍ਹਾਂ ਉੱਤਰਾਖੰਡ ਦੀ ਤਰ੍ਹਾਂ ਨਾਗਾ ਲੈਂਡ ਦੀ ਤਰ੍ਹਾਂ ਇੱਕ ਕਾਨੂੰਨ ਬਣਨੇ ਚਾਹੀਦਾ ਵੀ ਕੋਈ ਐਗਰੀਕਲਚਰ ਲੈਂਡ ਸਾਡੀ ਬਾਈ ਜੋਗ ਜ਼ਮੀਨ ਬਾਹਰਲਾ ਬੰਦਾ ਲੈ ਨਾ ਸਕੇ ਸਾਡੀ ਸਥਿਤੀ ਹੋਰ ਹੋ ਜਣੀ ਹੈ ਅੱਗੇ ਮਰਦਮਸ਼ ਮਾਰੀ ਆ ਅਗਲੇ ਸਾਲ ਉੱਥੇ ਤੁਸੀਂ ਦੇਖੋਗੇ ਸਾਡੀ ਗਿਣਤੀ ਘਟਣੀ ਹੈ ਸਾਡੀ ਐਪੀਕਟ ਨਹੀਂ ਹੈ 10 ਲੱਖ ਬਾਹਰਲੇ ਬੰਦੇ ਦੀ ਵੋਟ ਲੁਧਿਆਣੇ ਚ ਬਣ ਗਈ ਆ ਇਲਾਕੇ ਦੇ ਲੋਕ ਖੜੇ ਆ ਇਹਨਾਂ ਦੇ ਨੇੜੇਆ ਬਣਾ ਲਈ ਲੱਗਿਆ ਹੋਇਆ ਥਰਮਲ ਮੈਨੂੰ ਆ ਸੋ ਇਹਨਾਂ ਨੂੰ ਨੌਕਰੀਆਂ ਕਿਹਨੂੰ ਦਿੱਤੀਆਂ ਉੱਥੇ ਕੌਣ ਬੱਡੇ ਆ ਉਹਦੇ ਬੈਠਾ ਕੌਣ ਆ ਬਾਈ ਪਰ ਲਓ ਦੱਸੋ ਕੌਣ ਬੈਠਾ ਯਾਰ ਸਿਰਫ ਦਿਹਾਰੀਆਂ ਕਰ ਰਿਹਾ ਬਈ ਦਿਹਾਰੀਆਂ ਕਰ ਨਹੀਂ ਨਹੀਂ ਉੱਥੇ ਜਿੰਨੇ ਉੱਚੇ ਉਹਦਿਆਂ ਦੇ ਬੈਠੇ ਆ ਸਾਰੇ ਕਿਥੋਂ ਦੇ ਕੋਈ ਹਿਮਾਚਲ ਦਾ ਕੋਈ ਬਿਹਾਰ ਦਾ ਕੋਈ ਉਪੀ ਦਾ ਕੋਈ ਯਾਰ ਹੱਦ ਹੋ ਗਈ ਧਰਤੀ ਸਾਡੀ ਰੋਕ ਲਈ ਪਾਣੀ ਸਾਡਾ ਜ਼ਹਿਰੀਲਾ ਕਰਤਾ ਹਵਾ ਸਾਡੀ ਜ਼ਹਿਰੀਲੀ ਕਰਤੀ ਮਾਰੇ ਸੀਰੇ ਆ ਜਵਾਨ ਸਾਡੇ ਮਰ ਰਿਹਾ ਨੌਕਰੀਆਂ ਦੇ ਲਿਆ ਕੌਣ ਬਿਠਾ ਰਿਹਾ ਹਜ਼ਾਰਾਂ ਬੰਦਾ ਇੱਥੇ ਲਿਆ ਕੇ ਬਿਠਾਤਾ ਲੱਖਾਂ ਬੰਦਾ ਲੁਧਿਆਣਾ ਆ ਕੇ ਬਹਿ ਗਿਆ ਮਰਤਾ ਰਹੇ ਨੇ ਇਹ ਇਹਨਰੇ ਇਹ ਇੱਥੇ ਹਾਲਾਤ ਇਹ ਹੋ ਗਏ ਸਾਡੇ ਜਵਾਗ ਪੈਦਾ ਹੁਣ ਹਟ ਗਏ ਅਪਾਹਜ ਪੰਗ ਜਵਾਗ ਪੈਦਾ ਹੋਣ ਲੱਗੇ ਮੰਦ ਬੁੱਧੀ ਜਵਾਗ ਪੈਦਾ ਹੋਣ ਲੱਗੇ ਪਹਿਲੇ ਕਹਿੰਦਾ ਹੁੰਦੇ ਹੀ ਨਹੀਂ ਸੈਂਟਰਾਂ ਤੋਂ ਜਵਾਗ ਲੈਣ ਲੱਗੇ ਯਾਰ ਜਾ ਕੇ ਠੀਕੇ ਨਾਲ ਤਾਂ ਸਾਡੇ ਲੋਕ ਚਲੋ ਭਾਈ ਜੀ ਕੀ ਕਹਿਣਾ ਜੋਂਗੇੜਾ ਜੇ ਪ੍ਰਦਰਸ਼ਨ ਹੋ ਰਿਹਾ ਸੀ ਕਿਸਾਨਾਂ ਜਿਹੜੀ ਫੈਕਟਰੀ ਲੱਗ ਰਹੀ ਕਿਸਾਨ ਤੁਸੀਂ ਸਭ ਤੋਂ ਹੈਰਾਨੀ ਜਨ ਗੱਲ ਦੇਖੋ ਇਹਦੇ ਵਿੱਚ ਇਸ ਔਤਾਂ ਵਾਲੀ ਪਿੰਡ ਤੇ ਦੂਜਾ ਪਿੰਡ ਹੈਗਾ ਨਾਲ ਅਕਲੀਆ ਤਲਵੰਡੀ ਮਾਨਸਾ ਜ਼ਿਲ੍ਹੇ ਦੇ ਪਿੰਡ ਆ ਦੋਨੇ ਪਹਿਲਾਂ ਇਹਨਾਂ ਨੇ ਸਾਰਾ ਲੁਧਿਆਣਾ ਮਹਾਲੀ ਵਾਲੇ ਪਾਸੇ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਸਾਰਾ ਜ਼ਹਿਰ ਪਾ ਕੇ ਪਹਿਲਾਂ ਲੋਕਾਂ ਨੂੰ ਮਾਰਤਾ ਹੁਣ ਆ ਏਰੀਆ ਬਚਿਆ ਸੀਗਾ ਇਹ ਮਾਰਤੇ ਤਾਂ ਪਹਿਲਾਂ ਹੀ ਮਰੇ ਹੋਏ ਨੇ ਆ ਨੇੜੇ ਇਹਨਾਂ ਰਿਆਹਾ ਬਣਾ ਲਈ ਲੱਗਿਆ ਹੋਇਆ ਥਲਮੁਲ 6 ਗੱਡੀਆਂ ਰੋਜ਼ ਕੋਲੇ ਦੀਆਂ ਫੂਕੀਆਂ ਜਾਂਦੀਆਂ ਨੇ ਤੁਸੀਂ ਦੇਖੋ ਵੀ ਕਿਵੇਂ ਲੋਕ ਸਾਹ ਲੈ ਰਹੇ ਦੋ ਫੈਕਟਰੀਆਂ ਗੁੱਲਾ ਫੈਕਟਰੀ ਲੱਗੀ ਹੋਈ ਐ ਕੋ ਹੋਰ ਕੋਈ ਰੇਲੈਂਸ ਫੈਕਟਰੀ ਲਾ ਰਹੀ ਐ ਇੱਥੇ ਜਾਣੇ ਉਹਨਾਂ ਜਿਹੜੇ ਅੰਦਰ ਬੰਦੇ ਬੈਠੇ ਆ ਕੌਣ ਆ ਹਿੰਦੀ ਬੋਲਣ ਵਾਲੇ ਬੰਦੇ ਆ ਪਤਾ ਨਹੀਂ ਕਿੱਥੋਂ ਆਏ ਆ ਇਹ ਬੰਗਾਲ ਦੇ ਆ ਯੂਪੀ ਦੇ ਆ ਬਿਹਾਰ ਦੇ ਆ ਹਿਮਾਚਲ ਦੇ ਆ ਇੱਥੇ ਆ ਕੇ ਪੰਜਾਬ ਜ਼ਮੀਨਾਂ ਲੈ ਕੇ ਇੰਡਸਟਰੀ ਲਾ ਕੇ ਇੱਥੇ ਲੋਕਾਂ ਦਾ ਪਾਣੀ ਵੀ ਦੂਸ਼ਤ ਕਰ ਰਹੇ ਹੈ ਕੈਮੀਕਲ ਪਾ ਕੇ ਜ਼ਹਿਰਾਂ ਪਾ ਕੇ ਹਵਾ ਵੀ ਦੂਸ਼ਤ ਕਰ ਰਹੇ ਨੇ ਧਰਤੀ ਵੀ ਜ਼ਹਿਰੀਲੀ ਕਰ ਰਹੇ ਨੇ ਇਹਨਾਂ ਰਹਿਣਾ ਥੋੜੀ ਇੱਥੇ ਇੱਥੇ ਜਿਹੜੇ ਆਲੇ-ਦਾਲੇ ਦੇ 50 ਪਿੰਡ ਨੇ ਇਸ ਇਲਾਕੇ ਦੇ ਉਹ ਸਾਰੇ ਪਿੰਡ ਤੋਂ ਹੋਣਗੇ। ਜੀ। ਦੂਜੀ ਗੱਲ ਸਵਾਲ ਸਾਡੇ ਲੋਕ ਦੱਲੇ ਆ ਬਾਈ। ਸਮਝਣ ਦੀ ਲੋੜ ਆ। ਇਹ ਪਹਿਲੀ ਦਿੱਤੀ ਕਹਿੰਦੇ ਆ। ਕੋਈ ਦਾਦਾ ਕੋਈ ਡਾਕਟਰ ਆ ਜੋਗੇ ਵਾਲੇ ਦਾ ਪਤਾ ਨਹੀਂ ਕੀ ਨਾਂ ਆ ਦਾ। ਉਹ ਬੰਦਾ ਬੰਝ ਗੱਡ ਕੇ ਗਿਆ ਇਹਨਾਂ ਲੋਕਾਂ ਨੂੰ। ਆਪ ਤਾਂ ਵੇਚ ਕੇ ਪਹਿਲੀ ਬੱਜਾ ਲੈ ਕੇ ਸਾਰਾ ਟੱਬਰ ਕੈਨੇਡਾ। ਜੀ। ਜਦਾਂ ਆਪ ਇੱਥੇ ਰਹਿ ਇਤਨੂੰ ਪਤਾ ਵੀ ਮੈਂ ਕਿਸੇ ਫੈਕਟਰੀਆਂ ਨੂੰ ਪੈੜੀ ਦੇ ਰਿਹਾ ਕਿਸੇ ਕੰਪਨੀ ਨੂੰ ਪੈੜੀ ਦੇ ਰਿਹਾ ਤੂੰ ਕਿਉਂ ਦੇ ਰਿਹਾ ਬਾਈ ਕਿ ਜ਼ਿੰਮੇਵਾਰ ਨੂੰ ਪੈੜੀ ਦੇ ਜਾਂਦਾ ਸਸਤੇ ਭਾਵਾਂ 'ਚ ਪੈੜੀ ਲਈ ਕਿੰਨੇ ਕ ਲੱਖ ਨੂੰ ਕਿੱਲਾ ਲਿਆ ਹੋਣਾ ਪਿਆ ਇੱਥੇ ਆਪ 50 60 ਹਜ਼ਾਰ ਨੂੰ ਕਿੱਲਾ ਲਿਆ 40 42 ਲੱਖ ਨੂੰ ਵੇਚ ਕੇ ਇਥੇ ਤੁਰ ਗਿਆ ਦੂਜੀ ਗਲਤੀ ਕੀ ਦੀ ਆ ਅਸੀਂ ਅਸੀਂ ਕਿਉਂ ਜ਼ਿੰਮੇਵਾਰ ਮੈਂ ਕਹਿੰਦਾ ਸਾਡੇ ਲੋਕਾਂ ਨੂੰ ਸਾਡੇ ਮੈਂ ਇਸ ਪਿੰਡ ਦੇ ਦੀ ਨੰਘ ਕਿਹਾ ਆ ਜਿਹੜਾ ਪਿੰਡ ਆ ਉਤਾਂ ਵਾਲੀ 15 ਬੰਦੇ ਉਤਾਂ ਸਕੁੱਟੀ ਜਾਂਦੇ ਆ ਉਹ ਬੈਠੇ ਉਹਦੇ ਥੱਲੇ ਸ਼ੈੱਡ ਜਿਹਦੇ ਮੈਂ ਉਹਨੂੰ ਵੀ ਕਿਹਾ ਮੈਂ ਤੁਹਾਨੂੰ ਕਿਹੜਾ ਇਹ ਆਉ ਨਹੀਂ ਹੋਣਾ ਤੁਸੀਂ ਆਓ ਤੁਸੀਂ ਕਿਉਂ ਨਹੀਂ ਉੱਠ ਕੇ ਆਉਂਦੇ ਕੋਈ ਨਹੀਂ ਕੋਈ ਨਹੀਂ ਤੁਸੀਂ ਜਾਓ ਅਸੀਂ ਆਉਨੇ ਆਂ ਐਸੇ ਅਸੀਂ ਉਹ 100 ਮੀਲ ਤੋਂ ਆ ਕੇ ਉੱਠ ਕੇ ਤੁਰ ਕੇ ਆਹ ਵਿਚਾਰੇ ਜਿਨੇ ਹੋਰ ਆਲੇ-ਦਾਲੇ ਪਿੰਡਾਂ ਤੋਂ ਲੋਕ ਆਏ ਆ ਤੇ ਹਜ਼ਾਰਾਂ ਬੰਦਿਆਂ ਦਾ ਇਕੱਠ ਹੋਇਆ ਅੱਜ ਪਰ ਇੱਥੇ ਪਿੰਡ ਚੋਂ ਉੱਠ ਕੇ ਨਹੀਂ ਕੋਈ ਆਉਂਦਾ ਜੀ ਤੇ ਜ਼ਿੰਮੇਵਾਰ ਫਿਰ ਕੌਣ ਹੈ ਸਾਡੇ ਲੋਕ ਮੈਂ ਕਹਿੰਦਾ ਵੱਡੇ ਪੱਧਰ ਤੇ ਜ਼ਿੰਮੇਵਾਰ ਆ ਅਸੀਂ ਲੋਕ ਸਾਰੇ ਕੰਡੇ ਵੀਜ ਰਹੇ ਆ ਇੱਥੇ ਅੱਛਾ ਉਹ ਜਿਹੜਾ ਉਹਨਾਂ ਦੀ ਵਕਾਲਤ ਕਰ ਰਿਹਾ ਉਹ ਕੌਣ ਆ ਉਹ ਸਾਡੇ ਉਹ ਦਗੜਦੱਲੇ ਲੋਕ ਨੇ ਸਿਰਾਂ ਸਿਰ ਪੱਗਾਂ 'ਚ ਫਸਾਏ ਹੋਏ ਨੇ ਵਕਾਲਤ ਜਿਹੜੀ ਉਹ ਜਿਹੜੀ ਫੈਕਟਰੀ ਲਾ ਰਹੀ ਉਹਨਾਂ ਦੀ ਕਰ ਰਿਆ ਜੀ ਚੰਦ ਛੱਡਣਾ ਪਿੱਛੇ ਇੱਥੋਂ ਦਾ ਪੰਜਾਬ ਪੋਲਿਊਸ਼ਨ ਬੋਰਡ ਉਹ ਵੀ ਉਹਨਾਂ ਦੇ ਹੱਕ ਚ ਬੁਗਤ ਰਿਹਾ ਪਹਿਲਾਂ ਅਸੀਂ ਬੁੱਢੇ ਦਰਿਆ ਬਾਰੇ ਦੇਖਿਆ ਜਦੋਂ ਉੱਥੇ ਐਨਜੀਟੀ 'ਚ ਕੇਸ ਗਿਆ ਸੈਂਟਰਲ ਪੋਲਿਊਸ਼ਨ ਬੋਰਡ ਦਾ ਪੰਜਾਬ ਪੋਲਿਊਸ਼ਨ ਬੋਰਡ ਨੂੰ ਲਿਖ ਕੇ ਆਗਾ ਵੀ ਇਹ ਇਮੀਡੀਏਟਲੀ ਬੰਦ ਕੀਤੀ ਜਾਵੇ ਇਹ ਬੜੀ ਖਤਰਨਾਕ ਕੈਮੀਕਲ ਪਾਇਆ ਜਾ ਰਿਹਾ ਐਨਜੀਟੀ ਦਾ ਆਰਡਰ ਆ ਗਿਆ ਅਸੀਂ ਕਮਿਸ਼ਨਰ ਕੋਲ ਲੈ ਗਏ ਅੱਜ ਤੱਕ ਬੰਦ ਹੋ ਗਿਆ ਆਈ ਲੋਕਾਂ ਨੂੰ ਇਕੱਠੇ ਕੀ ਦਾ ਲੋਕ ਉੱਠੇ ਨਹੀਂ ਮਰਤਾ ਰਹੇ ਨੇ ਇਹ ਇਹਨਾਂ ਦੇ ਇਹ ਇੱਥੇ ਹਾਲਾਤ ਇਹ ਹੋ ਗਏ ਸਾਡੇ ਜਵਾਗ ਪੈਦਾ ਹੁਣ ਹਟ ਗਏ ਅਪਾਹਜ ਪੰਗ ਜਵਾਗ ਪੈਦਾ ਹੋਣ ਲੱਗੇ ਮੰਦ ਬੁੱਧੀ ਜਵਾਗ ਪੈਦਾ ਹੋਣ ਲੱਗੇ ਪਹਿਲੇ ਕਹਿੰਦਾ ਹੁੰਦਾ ਹੀ ਨਹੀਂ ਸੈਂਟਰਾਂ ਤੋਂ ਜਵਾਗ ਲੈਣ ਲੱਗੇ ਯਾਰ ਜਾ ਕੇ ਠੀਕੇ ਨਾਲ ਤਾਂ ਸਾਡੇ ਲੋਕ ਸਾਡਾ ਦਿਮਾਗ ਕਮਿਆ ਮੈਂ ਨਾ ਪਿੰਡਾਂ 'ਚ ਆ ਕੇ ਮੈਂਬਰੀ ਸਰਪੰਚੀ ਕਰਨੀ ਅਸੀਂ ਕਿਉਂ ਤੁਰੇ ਫਿਰਦੇ ਆ ਬਾਈ ਆਹ ਨੂੰ ਇਹ ਵੀ ਨਹੀਂ ਯਾਰ ਜੇ ਪੰਜਾਬ ਜਾਉਂਦਾ ਤਾਂ ਅਸੀਂ ਜਾਉਨੇ ਆ ਜੇ ਆ ਲੋਕ ਜਾਉਂਦੇ ਤਾਂ ਆਪਾਂ ਜਾਉਨੇ ਆ ਇਹ ਧੰਨਵਾਦ ਮਾਨਸਾ ਦੇ ਲੋਕਾਂ ਦਾ ਬਰਿੰਡੇ ਵਾਲਾਂ ਦਾ ਇਹ ਤਾਂ ਉੱਠ ਕੇ ਖੜੇ ਹੋ ਜਾਂਦੇ ਆ ਆ ਇਧਰੋਂ ਤਾਂ ਲੋਕ ਵੀ ਨਹੀਂ ਇਕੱਠੇ ਹੁੰਦੇ ਜੀ ਆ ਦੁਆਬੇ ਦੇ ਪਾਸੇ ਪਾਜੇ ਲੋਕ ਵੀ ਚੁੱਪ ਕਰੇ ਬੈਠੇ ਆ ਤਾਂ ਇਹ ਬਈ ਬੜਾ ਖਤਰਨਾਕ ਕੰਮ ਆ ਔਰ ਇਹ ਇਹਦੇ ਤੇ ਨਾਥ ਸਾਨੂੰ ਪਾਉਣੀ ਚਾਹੀਦੀ ਲੋਕਾਂ ਨੂੰ ਮੈਂ ਅਪੀਲ ਕਰਦਾ ਕਿਸੇ ਪਿੰਡ ਦੀ ਘਟਨਾ ਵਾਪਰਦੀ ਆ ਹੁਣ ਮੈਂ ਇਹੀ ਗੱਲ ਅੱਜ ਫੇਰ ਕਹਿੰਦਾ ਮੈਂ ਕਦੋਂ ਪਹਿਲਾਂ ਸਟੇਜ ਤੇ ਬੋਲ ਕੇ ਗਿਆ ਜਿੱਦਾਂ ਮੈਂ ਕਮਾਲੂ ਪਿੰਡ ਵਾਲੀ ਫੈਕਟਰੀ ਦੇ ਉੱਥੇ ਵੀ ਉਪਟਾਰ ਫੂਕਣ ਉਹ ਟਾਇਰ ਫੁੱਕੀ ਜਾਂਦਾ ਸਾਰੀ ਕਾਲਸ ਧੂਆਂ ਸਾਰਾ ਪਿੰਡ ਤੇ ਡਿੱਗੀ ਜਾਂਦਾ ਸਾਰਾ ਹਵਾ ਉੱਤੇ ਦੂਸਤ ਹੋ ਜਾਂਦੀ। ਕੋਈ ਬਹੁਤ ਜਗ੍ਹਾ ਦਾ ਅਜਿਹਾ ਹੋਇਆਗਾ ਜਿਵੇਂ ਉਹ ਟਾਇਰ ਫੈਕਟਰੀ ਤੁਸੀਂ ਗੱਲ ਕੀਤੀ ਐ। ਪਹਿਲਾਂ ਕੁਝ ਹੋਰ ਕਹਿੰਦੇ ਨੇ ਫੈਕਟਰੀ ਗਮਲਾ ਕੀਤਾ ਜਾਂਦਾ ਵੀ ਇਹ ਫੈਕਟਰੀ ਕਿਸੇ ਹੋਰ ਚੀਜ਼ ਦੀ ਐ। ਬਾਅਦ ਦੇ ਵਿੱਚ ਕੁਝ ਹੋਰ ਪਹਿਲਾਂ ਤਾਂ ਕਹਿੰਦੇ ਦੁੱਧ ਦਾ ਪਲਾਂਟ ਆ ਜੀ। ਪਹਿਲਾਂ ਤਾਂ ਕਹਿੰਦੇ ਪਨੀਰ ਬਣਾਵਾਂਗੇ ਜੀ। ਹੈ ਪਹਿਲਾਂ ਤਾਂ ਆਲੂਆਂ ਤੋਂ ਬਣਾਵਾਂਗੇ ਜੀ ਉਹ ਜਿਹੜੀਆਂ ਖਾਣੇ ਆ ਆਪਣੇ ਲੋਕ ਜਿਪਸਾ ਜਿਗਾ। ਪਹਿਲਾਂ ਤਾਂ ਬਹੁਤ ਕੁਝ ਕਹਿੰਦੇ ਆ। ਮਗਰੋਂ ਪਤਾ ਲੱਗਦਾ ਵੀ ਇਹ ਤਾਂ ਰੈੱਡ ਜਿਹੜੀ ਤੁਸੀਂ ਦੇਖੋ ਆ ਜਿਹੜ ਮੰਨੇ ਉੱਥੇ ਅਧਿਕਾਰੀ ਜਿਹੜੇ ਆਇਆ ਅੱਜ ਪਬਲਿਕ ਹੀアリング ਆ ਇੱਥੇ ਮੈਂ ਲੋਕਾਂ ਨੂੰ ਹੋਰ ਅਪੀਲ ਕਰਦਾ ਥੋੜੇ ਰਹੀਂ ਮੇਰੀ ਗੱਲ ਧਿਆਨ ਨਾਲ ਸੁਣ ਲਓ ਪੰਜਾਬ ਦੇ ਲੋਕੋ ਜਦੋਂ ਹੁਣ ਕੋਈ ਅੱਗੇ ਪਤਾ ਕੀ ਕਰਦੇ ਸੀ ਫੈਕਟਰੀ ਲੁਧਿਆਣੇ ਲੱਗਣੀ ਐ ਪਬਲਿਕ ਹੀアリング ਕਰਾ ਦੇਣੇ ਸੀ ਲਾ ਕੇ ਕਿਸੇ ਬਰਨਾਲੇ ਕਿਸੇ ਪਟਿਆਲੇ ਆਦ ਲੋਕਾਂ ਨੂੰ ਬਿਠਾ ਕੇ ਉਹ ドラਮਾ ਰਚ ਕੇ ਮੀਡੀਆ ਚ ਖਬਰਾਂ ਦੇ ਹਾਂ ਵੀ ਪਬਲਿਕ ਹੀアリング ਹੋ ਗਈ ਲੋਕਾਂ ਦੀ ਸੁਣਵਾਈ ਅਸੀਂ ਕਰ ਲਈ ਲੋਕ ਇਹਨੇ ਸਾ ਅਸੀਂ ਸਹਿਮਤ ਹਾਂ ਸਾਨੂੰ ਮਨਜ਼ੂਰ ਆ ਭਈ ਮੈਂ ਦੱਸਦਾ ਅੱਜ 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 ਸੋਸ਼ਲ ਮੀਡੀਆ ਨੇ ਜਿਹਨਾਂ ਰੌਲਾ ਪਿਆ ਲੋਕਾਂ ਨੇ ਇਹ ਇਹ ਜਗਾਤ ਹੈ ਲੋਕ ਹੁਣ ਜਿਹੜੀ ਪਬਲਿਕ ਹੈ ਰੇ ਦੋ ਵੱਡੀਆਂ ਘਟਨਾਵਾਂ ਨੇ ਪੰਜਾਬ ਦੇ ਅੰਦਰ ਪਹਿਲੀ ਵੱਡੀ ਘਟਨਾ ਹੋਈ ਚਮਕੌਰ ਸਾਹਿਬ ਦੇ ਕੋਲੇ ਜਿੱਥੇ ਨੀਲੋ ਨਹਿਰ ਦੇ ਉੱਤੇ ਅਸੀਂ ਵੀ ਗਏ ਸੀਗੇ 1100 ਏਕੜ ਦੇ ਵਿੱਚ ਬਹੁਤ ਰੈੱਡ ਕੈਟਾਗਰੀ ਦੀ ਫੈਕਟਰੀ ਲੱਗ ਰਹੀ ਹੈ ਜਿਹਨੇ ਜ਼ਹਿਰ ਸਾਰਾ ਨਾਲ ਨਹਿਰ ਸੱਟਣਾ ਦੇ ਨਾਲ ਦਰਿਆ ਸੱਟਣਾ ਉੱਥੇ 50 ਪਿੰਡਾਂ ਦੇ ਲੋਕ ਇਕੱਠੇ ਹੋ ਗਏ ਉਸ ਦਿਨ ਉੱਧੇ ਵੀ ਸਾਡੇ ਲੋਕਾਂ ਨੇ ਜਿੰਨੇ ਨਾਲ ਅਧਿਕਾਰੀ ਆਏ ਉੱਥੇ ਡੀਸੀ ਵੀ ਆਈ ਸੀਗੀ ਇੱਥੇ ਸਾਲਾ ਸਟੇਡੀਅਮ ਆਇਆ ਕਿਸੇ ਨੂੰ ਗੱਲ ਨਹੀਂ ਆਉਣ ਚਲ ਸਾਰੀਆਂ ਗੱਲਾਂ ਝੂਠੇ ਪਾ ਕੇ ਲੋਕਾਂ ਨੇ ਤੋਰੇ ਆ ਅੱਜ ਵੀ ਇੱਥੇ ਲੋਕ ਇਕੱਠੇ ਹੋਏ ਆ ਦੂਜੀ ਵੱਡੀ ਘਟਨਾ ਪੰਜਾਬ ਚ ਕਿ ਲੋਕ ਹਜ਼ਾਰਾਂ ਦੀ ਗਿਣਤੀ ਚ ਆਸੇ ਪਾਸੇ ਪਿੰਡਾਂ ਤੋਂ ਉੱਠ ਕੇ ਆਏ ਆ ਇਹ ਉੱਠਣਾ ਪੈਣਾ ਬਾਈ ਨਹੀਂ ਅਸੀਂ ਤਾਂ ਤਰਸਾਂਗੇ ਮੈਂ ਹਸਾਣਾ ਅਸੀਂ ਤਾਂ ਸਾਡੀ ਜ਼ਿੰਦਗੀ ਆ ਨਾ ਜਿਹੜੀ ਜੇ ਆ ਫੈਕਟਰੀਆਂ کارਖਾਨੇ ਲੱਗੇ ਜਿਹੜੇ ਯਾਰ ਕੀ ਲੋੜ ਆ ਪੰਜਾਬ ਦੇ ਵਿੱਚ ਫੈਕਟਰੀਆਂ ਦੀ ਮੈਨੂੰ ਦੱਸੋ ਕੋਈ ਲੋੜ ਹੈ ਨਹੀਂ ਕਾਰਨ ਕੀ ਹੁੰਦੇ ਬਾਈ ਪੰਜਾਬ ਦੇ ਵਿੱਚ ੱੱਕੇ ਨਾਲ ਥੁਪੀਆਂ ਜਾਂਦੀਆਂ ਆ ਕਿ ਰਾਸ ਹਿੰਦੀ ਬੋਲਣ ਵਾਲੇ ਬੰਦੇ ਹਿੰਦੀ ਬੋਲਣ ਵਾਲੇ ਬੰਦੇਓ ਪਤਾ ਨਹੀਂ ਕਿੱਛੋਂ ਆਏ ਆ ਉਹ ਸਾਡੇ ਲੋਕਾਂ ਨੂੰ ਡੀਲ ਕਰ ਰਹੇ ਆ ਅਸੀਂ ਆਹ ਸਹੂਲਤਾਂ ਦੇਵਾਂਗੇ ਅਸੀਂ ਆਹ ਦੂਜੀ ਗੱਲ ਹੋਰ ਸੁਣ ਲੋ ਆਹ ਆ ਇਲਾਕੇ ਦੇ ਲੋਕ ਖੜੇ ਆ ਇਹਨਾਂ ਦੇ ਨੇੜੇ ਆ ਬਣਾ ਲਈ ਲੱਗਿਆ ਹੋਇਆ ਥਰਮਲ ਮੈਨੂੰ ਐਸਾ ਇਹਨਾਂ ਨੂੰ ਨੌਕਰੀਆਂ ਕਿਹਨੂੰ ਦਿੱਤੀਆਂ ਉੱਥੇ ਕੌਣ ਵੱਡੇ ਆ ਉਹਦੇ ਦੇ ਬੈਠਾ ਕੌਣ ਆ ਬਾਈ ਪਿੰਡਲਾ ਦੱਸੋ ਕੌਣ ਬੈਠਾ ਯਾਰ ਸਿਰਫ ਦਿਹਾਰੀਆਂ ਕਰ ਰਿਹਾ ਬਾਈ ਦਿਹਾਰੀਆਂ ਕਰ ਨਹੀਂ ਨਹੀਂ ਉੱਥੇ ਜਿੰਨੇ ਉੱਚੇ ਉਹਦਿਆਂ ਦੇ ਬੈਠੇ ਆ ਸਾਰੇ ਕਿੱਥੋਂ ਦੇ ਕੋਈ ਹਿਮਾਚਲ ਦਾ ਕੋਈ ਬਿਹਾਰ ਦਾ ਕੋਈ ਉਪੀ ਦਾ ਕੋ ਯਾਰ ਹੱਦ ਹੋ ਗਈ ਧਰਤੀ ਸਾਡੀ ਰੋਕ ਲਈ ਪਾਣੀ ਸਾਡਾ ਜ਼ਹਿਰੀਲਾ ਕਰਤਾ ਹਵਾ ਸਾਡੀ ਜ਼ਹਿਰੀਲੀ ਕਰਦੀ ਮਾਰੇ ਸੀਰੇ ਆ ਜਵਾਦ ਸਾਡੇ ਮਰ ਰਿਹਾ ਨੌਕਰੀਆਂ ਦੇ ਲਿਆ ਕੌਣ ਬਿਠਾ ਰਿਹਾ ਹਜ਼ਾਰਾਂ ਬੰਦਾ ਚੇਲਿਆ ਕੇ ਬਿਠਾਤਾ ਲੱਖਾਂ ਬੰਦਾ ਲੁਧਿਆਣਾ ਆ ਕੇ ਬਹਿ ਗਿਆ ਮੈਂ ਪਹਿਲਾਂ ਵੀ ਗੱਲ ਬੋਲੀ ਆ ਵੀ ਸੋਡੀ ਜਿਹੜਾ ਡੈਮੋਗ੍ਰਾਫੀ ਆ ਪੰਜਾਬ ਦੀ ਉਹ ਬਦਲ ਚੁੱਕੀ ਆ ਸਾਡੀ ਸਥਿਤੀ ਹੋਰ ਹੋ ਜਣੀ ਆ ਅੱਗੇ ਮਰਦਮਸ਼ ਮਾਰੀ ਆ ਅਗਲੇ ਸਾਲ ਉਤੇ ਤੁਸੀਂ ਦੇਖੋਗੇ ਸਾਡੀ ਗਿਣਤੀ ਘਟਣੀ ਹੈ ਸਾਡੀ ਐਪੀ ਘਟਣੀ ਹੈ 10 ਲੱਖ ਬਾਹਰਲੇ ਬੰਦੇ ਦੀ ਵੋਟ ਲਿਹਾਣੇ ਚ ਬਣ ਗਈ ਆਮ ਸ਼ਹਿਰਾਂ ਚ 10 ਦਾ 20000 ਵੋਟਾਂ ਬਣੀਆਂ ਪਈਆਂ ਸਾਡੇ ਇਕੱਲਾ ਇਕੱਲਾ ਜਵਾਬ ਜੰਮਣ ਲਾ ਗਿਆ ਕੈਨੇਡਾ ਅਮਰੀਕਾ ਨੂੰ ਤੱਕ ਚੱਕਤਾ ਕਿਸੇ ਨੂੰ ਪੁਲਿਸ ਨੇ ਝੂਠੇ ਮੁਕਾਬਲੇ ਚ ਮਾਰ ਦੇਣਾ ਕਿ ਇਹਨੂੰ ਚੱਟੇ ਨੇ ਖਾ ਜਾਣਾ ਅਸੀਂ ਤਾਂ ਗਏ ਅਸੀਂ ਜਿਹੜੇ ਭੈ ਗਏ ਆ ਉਹ ਵੀ ਅਸੀਂ ਮੁੱਠੀ ਪਰ ਇਕੱਠੇ ਨਹੀਂ ਇੱਕ ਹੋਰ ਗੱਲ ਸੁਣ ਲਓ ਇਹ ਜਿਹੜੇ ਹਾਲਾਤ ਬਣੀ ਜਾਂਦੇ ਆ ਸਾਡੇ ਲੋਕ ਕਹਿੰਦੇ ਆ ਵੋਟਾਂ ਨਾ ਬਦਲ ਦਾਂਗੇ ਜੇ ਤੁਹਾਡੀ ਗਿਣਤੀ ਘਟ ਗਈ ਤੁਹਾਡੀ ਵੋਟਾਂ ਦੀ ਬੁਖਤ ਕੀ ਰਹਿ ਜੂਗੀ ਤੁਹਾਡੀ ਵੋਟਾਂ ਇਹ ਬਸਤੀ ਬਣਾ ਕੇ ਪੰਜਾਬ ਨੂੰ ਅਜਾੜਿਆ ਜਾ ਰਿਹਾ ਅਸੀਂ ਇਹਦਾ ਮੈਂ ਬਹੁਤ ਚਿਰਤਾ ਸਾਡੀ ਸਾਰੀ ਟੀਮ ਇਹਦਾ ਬੜੇ ਚਿਰ ਤੋਂ ਰੌਲਾ ਪਾ ਕੇ ਵਿਰੋਧ ਕਰਦੇ ਆਂ ਵੀ ਪੰਜਾਬ ਦੇ ਅੰਦਰ ਹਿਮਾਚਲ ਦੀ ਤਰ੍ਹਾਂ ਉੱਤਰਾਖੰਡ ਦੀ ਤਰ੍ਹਾਂ ਨਾਗaland ਦੀ ਤਰ੍ਹਾਂ ਇੱਕ ਕਾਨੂੰਨ ਬਣਨੇ ਚਾਹੀਦਾ ਵੀ ਕੋਈ ਐਗਰੀਕਲਚਰ ਲੈਂਡ ਸਾਡੀ ਬਾਈਜੋਗ ਜ਼ਮੀਨ ਬਾਹਰਲਾ ਬੰਦਾ ਲੈ ਨਾ ਸਕੇ ਇਹ ਕਾਨੂੰਨ ਬਣਿਆ ਹੁੰਦਾ ਤਾਂ ਇੱਥੇ 40 45 ਜਾਂ 1100000 ਏਕੜ ਸਾਡੀਆਂ ਜ਼ਮੀਨਾਂ ਦੇ ਲੈ ਕੇ ਫੈਕਟਰੀਆਂ ਲਾ ਜਾਂਦਾ ਕੋਈ ਦੂਜਾ ਸਾਨੂੰ ਸਾਡੀਆਂ ਨੌਕਰੀਆਂ ਜੇ ਕਹਿੰਦੇ ਬਾਹਰਲੇ ਬੰਦੇ ਲੈਣਾ ਸ਼ਰਤਾਂ ਪੂਰੀਆਂ ਕਰੇ ਤੂੰ ਹਿਮਾਚਲ ਜਾ ਕੇ ਨੌਕਰੀ ਲੈ ਕੇ ਦਿ ਮਹਾਰਾਸ਼ਟਰ ਨਾਗਾਲੈਂਡ ਚਲੇ ਜਾਓ ਸਾਡੇ ਜੇ ਵੋਟ ਬਣਨੀ ਹੈ ਇੱਥੇ ਆ ਕੇ ਦੂਜੀਆਂ ਸੂਬਿਆਂ ਦੀ ਤਰ੍ਹਾਂ ਉਹ ਕਾਨੂੰਨ ਬਣਨੇ ਚਾਹੀਦੇ ਆ ਹੁਣ ਬਾਹਲੇ ਬੰਦੇ ਮੈਨੂੰ ਕਹਿੰਦੇ ਤੂੰ ਨਫ਼ਰਤ ਕਰਦੇ ਆ ਮਾ ਸਾਡੀ ਕੋਈ ਨਫ਼ਰਤ ਨਹੀਂ ਆ ਸਾਡੇ ਬੰਦੇ ਕੰਮ ਕਰਨ ਜਾਂਦੇ ਆ ਜੀਉ ਸਾਦ ਕੇ ਸਾਡੇ ਵੀ ਕੋ ਕੰਮ ਕਰਨਾ ਆਵੇ ਸਾਨੂੰ ਕੋਈ ਦਿੱਕਤ ਨਹੀਂ ਹੁਣ ਜਿਹੜਾ ਝੋਨਾ ਸਾਡੇ ਪ੍ਰਵਾਸੀ ਬੰਦੇ ਨਹੀਂ ਲਾਇਆ ਸਾਨੂੰ ਕੋਈ ਸਮੱਸਿਆ ਨਹੀਂ ਮਸਲਾ ਇਹ ਲੋ ਵੋਟ ਬਣੂਗੀ ਸਾਡੀ ਗਿਣਤੀ ਘਟੂਗੀ ਡੈਮੋਗ੍ਰਾਫੀ ਬਦਲੂਗੀ ਸੱਭਿਆਚਾਰ ਖਤਮ ਹੋਊਗਾ ਸਾਡਾ ਸਾਡੀ ਬੋਲੀ ਮਰੂਗੀ ਸਾਡਾ ਇਤਿਹਾਸ ਤੇ ਕਿੱਡੀ ਵੱਡੀ ਸਾਡੀ ਗੜਬੜ ਹੋਊਗੀ ਕੱਲ ਦੇ ਨਾਲ ਫੜ ਲੋਕਾਂ ਨੂੰ ਸਮਝ ਹੀ ਨਹੀਂ ਪੈ ਰਹੀ ਯਾਰ ਇਹ ਪਰ ਮੈਂ ਆਪਣੇ ਲੋਕਾਂ ਨੂੰ ਗਾਲ੍ਹਾਂ ਤਾਂ ਕੱਢਦਾ ਵੀ ਜਿੰਨੇ ਬੰਝ ਘੜਦੇ ਆ ਆ ਜਿੰਨੇ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਕਮਰੇ ਦੇ ਕੇ ਜਵਾਈ ਬਣਾ ਕੇ ਬਿਠਾਇਆ ਕਿਨੇ ਨੂੰ ਆਪਣੇ ਲੋਕਾਂ ਵੋਟਾਂ ਬਣਾਈ ਬੈਠੇ ਪੰਨਾਂ 'ਚ ਹਾਂ ਤੁਸੀਂ ਬਈ ਬਣਾਲੀ ਬਗਜੋ ਸਾਡੇ ਪਿੰਡ ਹੈ ਤੁਹਾਨੂੰ ਪਤਾ ਨਹੀਂ ਲੱਗਣਾ ਵੀ ਤੁਸੀਂ ਯਕੀਨ ਨਾ ਆਵੇ ਪੰਜਾਬ 'ਚ ਮੈਂ ਮੈਂ ਆਇਆ ਮਾਇਆ ਜਿਹੜਾ ਰਾਮੇ ਲੱਗੇ ਰਫਿੰਡਰੀ ਉੱਥੇ ਕਈ ਵਾਰੀ ਚਾਹੀਦਾ ਐ ਲੱਗਦੇ ਨਹੀਂ ਪੰਜਾਬ 'ਚ ਫਿਰਦੇ ਆ ਸਾਡਾ ਖਤਮ ਹੋ ਜਾਂਦਾ ਸਾਰਾ ਕੁਝ ਖਿੱਡਾ ਖਤਮ ਹੋ ਜਾਂਦਾ ਹੱਲੇ ਨਹੀਂ ਲੋਕ ਜਾਗ ਰਹੇ ਰ ਇੰਨਾ ਕੁਝ ਹੋ ਹੀ ਜਾਂਦਾ ਇਹਦੇ ਬਾਵਜੂਦ ਵੀ ਤੁਸੀਂ ਛਤਰੀ ਖਾਣੇ ਆ ਤੁਸੀਂ ਮਰਨੇ ਆ ਪਰ ਹੋਰ ਛੋਟਾ ਰਾਹ ਕੋਈ ਨਹੀਂ ਇਕੱਠੇ ਹੋ ਕੇ ਇਕੱਠੇ ਹੋ ਕੇ ਮੇਰੀ ਬੇਨਤੀ ਆ ਲੋਕਾਂ ਨੂੰ ਕਿ ਲੋਕੋ ਇਹ ਮਸਲਾ ਇਹਨਾ ਸੋਚਿਆ ਕਰੋ ਮੈਂ ਤਾਂ ਉਹਦੇ ਕਮਾਲੂ ਬੋਲਿਆ ਸੀ ਉਹ ਲੋਕੋ ਤੁਸੀਂ ਜਿੱਦੇ ਲੁਧਿਆਣੇ ਅਸੀਂ ਹਾਕਾ ਮਾਰ ਰਹੀਆਂ ਕਿਉਂ ਨਹੀਂ ਉੱਠ ਕੇ ਆਏ ਆ ਗੱਠਾਂ ਵਾਲੀ ਲਾਤੀ ਹੁਣੀਆਂ ਬਾਈ ਹਾਂ ਬਈ ਅੱਜ ਪਬਲਿਕ ਹੀਅਰਿੰਗ ਸੀ ਇੱਥੇ ਹਾਲਾਂਕਿ ਲੋਕਾਂ ਨੇ ਸਵਾਲ ਕੀਤੇ ਇੱਕ ਵੀ ਸਵਾਲ ਦਾ ਉਹਨਾਂ ਨੇ ਸਹੀ ਅੰਤਰ ਨਹੀਂ ਤੇ ਉਹ ਬਾਈ ਯਾਰ ਚੋਰ ਆ ਖੁਦ ਮੰਨ ਰਹੇ ਆ ਵੀ ਰੈੱਡ ਕੈਟਾਗਰੀ ਫੈਕਟਰੀ ਆ ਇੰਨੀ ਪੋਲੂਟਡ ਆ ਆਹ ਇਹ ਪ੍ਰਦੂਸ਼ਣ ਕਰੂ ਵੀ ਹਵਾ ਦੇ ਵਿੱਚ ਲਿਖ ਕੇ ਉਹਨਾਂ ਲਿਖਿਆ ਹੋਇਆ ਲਿਖ ਕੇ ਜਿਹੜਾ ਉਹਨਾਂ ਨੇ ਪੂਰਾ ਡਾਟਾ ਦਿੱਤਾ ਉਹਦੇ ਵਿੱਚ ਵੀ ਲਿਖਿਆ ਹੋਇਆ ਵੀ ਆਹ ਆਹ ਪ੍ਰਦੂਸ਼ਣ ਕਰੂਗੀ ਏ ਉਦੇ باوجود ਵੀ ਯਾਰ ਪੰਜਾਬ ਨੂੰ ਕਿਉਂ ਮਾਰਿਆ ਜਾ ਰਿਹਾ ਯਾਰ ਆ Rajasthan ਟੱਬੇ ਪੈ ਲਾ ਲੋ ਫੈਕਟਰੀਆਂ ਨਾਲ ਲੋਕ ਨਹੀਂ ਉੱਥੇ ਅਸੀਂ ਰਾਜਸਤਾਨੀਆਂ ਨੂੰ ਵੀ ਨਹੀਂ ਉੱਥੇ ਲੋਕਾਂ ਨੂੰ ਮਾਰੋ ਲੋਕਾਂ ਨੂੰ ਲਾਓ ਟੱਬਿਆਂ ਦੇ ਬਾਲੂ ਖਾਲੀ ਥਾਂ 'ਚ ਲਾ ਕੇ ਜਾ ਕੇ ਲਾ ਲੋ ਲੋਕਾਂ 'ਚ ਅਸਲ ਦੇ ਵਿੱਚ ਸਾਡੇ ਲੋਕਾਂ ਨੂੰ ਸਮਝ ਨਹੀਂ ਹੈਗੀ ਯਾਰ ਓਏ ਬਹੁਤ ਵੱਡੀਆਂ ਡੂੰਘੀਆਂ ਸ਼ਾਸ਼ਾ ਓਏ ਤੁਹਾਡੀ ਜ਼ਮੀਨਾਂ 'ਚ ਜ਼ਹਿਰ ਪਾਤੀ ਤੁਹਾਡੇ ਪਾਣੀ 'ਚ ਜ਼ਹਿਰ ਪਾਤੀ ਤੁਹਾਡੀ ਜਿਵਾਨੀ ਚਟਿਆਂ ਨਾਲ ਮਾਰਤੀ ਤੁਹਾਡੀ ਬੋਲੀ ਮਾਰਤੀ ਤੁਹਾਡੀਆਂ ਜ਼ਮੀਨਾਂ ਖੋਣ ਪੈ ਗਏ ਆ ਲੈਂਡ ਪੂਲਿੰਗ ਨੀਤੀ ਆ ਅਕ ਆ ਚੱਕ ਲਿਆ ਹੁਣ ਇਹ ਕਹਿੰਦਾ ਭਾਂਤਸਿਓ ਕਹਿੰਦਾ ਵੀ ਮਲੋਕਾਂ ਦੀ ਸਹਿਮਤੀ ਤੋਂ ਬਿਨਾਂ ਜ਼ਮੀਨ ਨਹੀਂ ਲਵਾਂਗੇ ਮੈਨੂੰ ਇਹ ਦੱਸੋ ਜਿੱਥੇ ਜਿੱਥੇ ਨਾਲ ਜ਼ਮੀਨ ਕਿਰਾਏ ਕਰਨੀ ਹੈ ਉੱਥੇ ਉਹਨਾਂ ਜ਼ਮੀਨਾਂ ਦੇ ਪਾਬੰਦੀ ਲਾਤੀ ਵੀ ਕੋਈ ਬੰਦਾ ਰਿਸਟਰੀ ਨਹੀਂ ਕਰਾ ਸਕਦਾ ਕੋਈ ਬੰਦਾ ਇਹਦੀ ਇਹ ਤੇ ਲਿਮਟ ਜਾਂ ਲੋਨ ਨਹੀਂ ਲੈ ਸਕਦਾ ਤੇ ਜਿਹੜੇ ਬੰਦੀਕਰਤ ਲੋਕ ਕਰਨਗੇ ਕੀ ਇੱਥੇ ਹਨੋਰ ਹੈ ਇਹਦੇ ਵਿਚਾਰੇ ਬੋਲੀ ਜਾਂਦੇ ਆ ਪਾਸਾ ਧਮਾਤੜ ਅਸੀਂ ਮਰਨਾ ਮਰ ਜਾਾਂਗੇ ਜੀ ਅਸੀਂ ਜ਼ਮੀਨ ਨਹੀਂ ਦਿੰਦੇ ਅਸੀਂ ਰਾਹ ਨਹੀਂ ਦਿੰਦੇ ਓਏ ਭਲੇਓ ਲੋਕੋ ਪਹਿਲੀ ਗੱਲ ਤਾਂ ਤੁਹਾਨੂੰ ਚਾਹ ਪਿਆ ਕੇ ਤਾਂ ਮਾਨਸਾ ਬਿਠਾਇਆ ਨਾ ਬੜੇ ਹਰੇ ਹੋਟਲ ਦੇ ਵਿੱਚ ਨਾਲ ਖਵਾਈ ਬਰਫੀ ਉਦ ਹੀ ਕਹਿ ਦਾਂਗੇ ਦਿਖਾਈਆਂ ਪਟੈਂਚੀ ਭਰੇ ਨੋਟਾਂ ਦੇ ਕਿੰਨੇ ਲੈਣਾ 2 ਕਰੋੜ ਤੁਹਾਡੇ ਅੱਖੇ ਟੱਡੀਆਂ ਰਹਿ ਜਾਣਗੀਆਂ ਮੂੰਹ ਖੁੱਲਾ ਹੀ ਰਹਿ ਜੂ ਇਹ ਅੱਛਾ ਇੰਨੇ ਪੈਸੇ ਮਿਲਦੇ ਕੱਲਰ ਚਾਲ ਕੋਈ ਨਹੀਂ ਗਾਹ ਲੈ ਲਾਂਗੇ ਇਹ ਤਾਂ ਭਾਈ ਮੈਂ ਲੋਕਾਂ ਨੂੰ ਬੇਨਤੀ ਕਰਦਾ 50 ਕਰੋੜ ਨੂੰ ਵੀ ਲੈ ਲੈ ਕਿੱਲਾ 50 ਕਰੋੜ ਨੂੰ ਵੀ ਮੂੰਹੋਂ ਤਾਂ ਮੰਗੋ ਸੋਡੀ ਮਿੱਟੀ ਦੀ ਕੀਮਤੀ ਹੈ ਨਹੀਂ ਉਹ ਆ ਟਿੱਬਿਆਂ ਵਾਲੇ ਖੜੇ ਆ ਅਸੀਂ ਟਿੱਬਿਆਂ ਵਾਲੇ ਵਜਦਾ ਮਾਨਸਾ ਬਰੰਡੇ ਵਾਲੇ ਸਾਡੇ ਤਾਂ ਬੁੜਿਆਂ ਨੇ ਸਾਡੇ ਬਜ਼ੁਰਗਾਂ ਨੇ ਟਿੱਬਿਆਂ ਦੇ ਵਿਸੋਲੇ ਸਰੋਂ ਵਿੱਚ ਕੇ ਗੁਜ਼ਾਰਾ ਕਰਦੇ ਰਿਹਾ ਉਹ ਭੁੱਖੇ ਨਹੀਂ ਮਰੇ ਹਰੇ ਟਿੱਬੇ ਵੀ ਨੂੰ ਸਾਨੂੰ ਭੁੱਖਾ ਮਾਰਨ ਦੇ ਤੇ ਪੈਸਾ ਕਿੱਥੇ ਲੈ ਕੇ ਜਾਵਾਂਗੇ ਭੱਲੋ ਲੋਕੋ ਕਿਤੇ ਘਰ ਚੜਾ ਦੇਵਾਂਗੇ ਗੱਡੀ ਲੈ ਲਵਾਂਗੇ ਟਰੈਕਟਰ ਲੈ ਲਵਾਂਗੇ ਬਸ ਫੂਕ ਦੇਵਾਂਗੇ ਉਸ ਤੋਂ ਬਾਅਦ ਕੀ ਕਰੋਗੇ ਅੱਜ ਮੇਰੀ ਗੱਲ ਸੁਣ ਮੈਂ ਕੱਲ ਇੱਕ ਬੰਦੇ ਦੀ ਵੀਡੀਓ ਸੁਣੀ ਰੋ ਰਿਹਾ ਵਿਚਾਰਾ ਗੁਰਸਖ ਗਿਆਨੀ ਬੰਦਾ ਰੇੜੀ ਲਈ ਖੜਾ ਹੈ ਮਹਾਰੀ ਚ ਕਹਿੰਦਾ ਓਏ ਮੈਂ ਆਉਂਦਾ ਕਿੱਲਾ ਪਤਾ ਨਹੀਂ ਕਿੰਨੇ ਕਰੋੜ ਨੂੰ ਵੇਚਿਆ ਸੀਗਾ 1.5 ਕਰੋੜ ਨੂੰ ਕਿੱਲਾ ਵੇਚ ਕੇ ਰੇੜੀ ਲਈ ਖੜਨਾ ਓਏ ਕਰੋੜਾਂ ਅਰਬਾਂ ਨਹੀਂ ਖੜਨੇ ਇਹ ਤਾਂ ਆਈ ਉੱਡ ਜਾਣੇ ਐ ਮਨ ਲਾ ਤੂੰ ਆਪਣੀ ਜ਼ਮੀਨ ਦਾ 50 ਕਰੋੜ ਵਟ ਲੈ ਕੀ ਕਰੇਂਗਾ ਮੈਨੂੰ ਜਵਾਬ ਦੇ ਮੈਂ ਤੈਨੂੰ ਪਤਾ ਮੈਨੂੰ ਜਵਾਬ ਦੇ ਤੂੰ ਦੱਸੋ ਵੀ ਜਵਾਬ ਦਿਓ ਮੈਨੂੰ ਤੂੰ ਪੈਸੇ ਵਟ ਕੇ ਕੀ ਕਰੋਂਗੇ ਜ਼ਮੀਨ ਦੇ ਕਿੱਧਰ ਜਾਓਂਗੇ ਨਾ ਤੁਸੀਂ ਮੰਨ ਲਓ ਕਿ ਤੁਸੀਂ ਸੋਚੋਗੇ ਵੀ ਜ਼ਮੀਨ ਲੈ ਲਓਗੇ ਓਹ ਜ਼ਮੀਨ ਘਟ ਰਹੀ ਆ 50000 ਕਿੱਲਾ ਓੜਾ ਸੜਕਾਂ ਚ ਗਿਆ 50000 ਰੇਲ ਦੀਆਂ ਲੀਹਾਂ ਚ ਗਿਆ ਕਲੋਨੀਆਂ ਚ ਗਿਆ 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ ਕੱਲਾ ਕੁਸਾ ਲੈਂਡ ਬੂਲਿੰਗ ਜਾਨੀ ਹੈ ਜ਼ਮੀਨ ਲੌਂਗ ਹੈ ਕਿੱਥੇ ਚਲੋ ਕਾਰਖਾਨਾ ਲਾ ਲਓ ਤੁਸੀਂ ਬਾਨੀ ਦੇ ਮੁਕਾਬਲੇ ਕਾਰਖਾਨਾ ਚਲਾ ਲੋਗੇ ਅਡਾਨੀ ਦੇ ਮੁਕਾਬਲੇ ਚਲਾ ਲੋਗੇ ਬੈਂਕ 'ਚ ਧਰ ਦਿਓ ਵੀ ਵਿਆਜ ਖਾਈ ਜਾਵਾਂਗੇ ਬੈਂਕ ਭੱਜ ਗਿਆ ਨੋਟਬੰਦੀ ਵਾਲੀ ਸਕੀਮ ਆ ਗਈ ਓਏ ਦੋ ਕਨਾਲਾਂ ਵੀ ਹੈ ਨਾ ਜਿਹਦੇ ਕੋਲੋਂ ਭੁੱਖਾ ਨਹੀਂ ਮਰਦਾ ਉਹ ਸੋਚੋ ਇਹ ਗੱਲ ਨੂੰ ਬੰਦਾ ਸਿੰਘ ਬਹਾਦਰ ਨੇ ਕੁਰਬਾਨੀਆਂ ਕਰਕੇ ਖੂਨ ਡੋਲ ਕੇ ਸਾਨੂੰ ਮਾਲਕ ਬਣਾਇਆ ਯਾਰ ਸਾਡੇ ਆ ਇੱਥੇ ਮੈਂ ਹੁਣ ਉਹ ਬਾਈ ਯਾਰ ਕੌਣ ਆ ਡਾਕਟਰ ਜੋਗਾ ਜਿਹੜਾ ਇੱਥੇ ਦੇਖੇਗਾ ਜ਼ਮੀਨ ਜਾਣਦਿਆਂ ਦੇ ਬਾਰੇ ਆ ਜਿਹੜੀ ਪਹਿਲੀ ਬੰਦ ਗੱਡ ਕੇ ਗਿਆ ਉਹਨੂੰ ਹਾਂ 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 ਕੌਣ ਆ ਉਹਦਾ ਨਾਂ ਕਿਹ ਪੂਰਾ ਪੂਰਾ ਨਾ ਪਤਾ ਜੀ ਮਾਨਸਾ ਰਹਿੰਦਾ ਹੁੰਦਾ ਈ ਉਹ ਜੋਗਾ ਡਾਕਟਰ ਆ ਹਸਪਤਾਲ ਸੀਗਾ ਜੀ ਹਾਂ ਉਹਨੇ ਪਹਿਲਾਂ ਕਈ ਛੋਟੇ ਕਿਸਾਨਾਂ ਤੋਂ ਦੋ ਦੋ ਚਾਰ ਚਾਰ ਪੰਜ ਪੰਜ ਕਿੱਲੇ ਲੈ ਲਏ ਉਹ ਕਰਮਘੜਾਂ ਹੁੰਦਾ ਵਾਲੀ ਦੀ ਜ਼ਮੀਨ ਚੋਂ ਇਕੱਠੇ ਲੈ ਲਏ ਹੁਣੋਂ ਇਕੱਠੀ ਕੰਪਨੀਾਂ ਨੂੰ ਇਹ ਜ਼ਮੀਨ ਮਿਲ ਗਈ। ਉਹਨਾਂ ਦੇ ਪੈਰ ਨਹੀਂ ਸੀ ਲੱਗਦੇ। 50000 ਨੂੰ ਲਈ ਉਹਨਾਂ ਨੇ ਜ਼ਮੀਨ। ਉਹਨਾਂ ਆ ਇਹਨੂੰ ਕੋਈ ਬਸਾ ਕੋਈ ਰੱਬ ਦਾ ਬਾਸ ਤਾਂ ਸੋਨੂ ਜਿਹਨੇ ਤੁਹਾਨੂੰ ਖੜਿਆ ਤੁਹਾਨੂੰ ਹੀ ਮੈਂ ਕਹਿਣਾ ਉੱਠ ਖੜੋ ਨਹੀਂ ਘਰਾਂ ਚ ਦੱਬੇ ਹੀ ਮਾਰੇ ਜਾਵੋਗੇ। ਇੱਕ ਬਈ ਹੋਰ ਮਸਲਾ ਬਹੁਤ ਗੰਭੀਰ ਆ। ਕਿਹਨੇ ਰਿਪੋਰਟ ਦੇ ਵਿੱਚ ਇਹ ਵੀ ਲਿਖਿਆ ਹੈਗੇ ਬੋਰ ਵੀ ਕਰਨਗੇ ਜਿਹੜਾ ਆਪਣਾ ਗੰਦਾ ਪਾਣੀ ਉਹ ਬਈ ਥੱਲੇ ਸਾਰਾ ਪਾਣੀ ਦੇਖੋ ਮੇਰੀ ਗੱਲ ਸੁਣੋ। ਜਿੰਨੀ ਇੰਡਸਟਰੀ ਆ ਜਿੰਨਾ ਦਾ ਵੇਸਟੇਜ ਆ ਜਿੰਨਾ ਉਹਦੇ ਵਿੱਚੋਂ ਜੋ ਗੰਦਮਾ ਨਿਕਲਦਾ ਉਹ ਜਾਊ ਕਿੱਥੇ ਜਾਂ ਨੇੜੇ ਨਗ ਦੀ ਕੋਈ ਨਹਿਰ ਕੱਸੀ ਸੂਏ ਦਰਿਆ ਚ ਤੇ ਜਾਂ ਧਰਤੀ ਹੇਠਾਂ ਨਹਿਰਾਂ ਦਾ ਪਾਣੀ ਖੜਾ ਪੰਜਾਬ ਦਾ ਪੀਣ ਜੋਗ ਨਹੀਂ ਰਿਹਾ ਦਰਿਆਵਾਂ ਦਾ ਧਰਤੀ ਹੇਠ ਕਿੱਦੇ ਪਾਣੀ ਲਿਆ ਆ ਸਾਰਾ ਇਲਾਕਾ ਚੱਕਰ ਵਾਲੇ ਪੂਰਾ ਪੰਜਾਬ ਪਾਣੀ ਚੱਕਰਾਲੇ 2000 ਤੋਂ ਉੱਪਰ TDS ਆ ਰਿਹਾ ਪਾਣੀ ਦਾ ਕੈਮੀਕਲ ਇੰਨੇ ਘੁਲ ਗਏ ਪਾਣੀ ਚ ਕੁੱਲ ਬੰਦਾ ਹਸਪਤਲ ਤੁਰਿਆ ਫਿਰਦਾ ਜਵਾਜ ਚੱਕ ਕੇ ਤੁਰਿਆ ਫਿਰਦਾ ਯਾਰ ਜਨਾਨੀਆਂ ਦਾ ਜਵਾਕ ਮੈਂ ਫਿਰ ਕਹਿਣਾ ਪੈਣਾ ਉਦੋਂ हट ਕੇ ਮੱਝ ਦੇ ਵੀ ਟੀਕੇ ਗਾਂ ਦੇ ਵੀ ਟੀਕੇ ਜਨਾਨੀਆਂ ਦੇ ਵੀ ਟੀਕੇ ਭਰਉਣ ਲੱਗੇ ਲੱਗੇ ਕਿ ਨਹੀਂ ਲੱਗੇ ਬਿਲਕੁਲ ਲੱਗੇ ਕੈਂਸਰ ਹੀ ਬਹੁਤ ਹੋ ਗਏ ਸੋਹਣੀ ਬਾਈ ਅੱਛਾ ਇੱਕ ਦਿਨ ਹੋਰ ਤੁਹਾ ਗੱਲ ਦੱਸਦਾ ਜਦੋਂ ਜੀਰੇ ਮੋਰਚਾ ਲਾਇਆ ਨਾ ਜੀਰੇ ਫੈਕਟਰੀ ਵਾਲਾ ਮੋਰਚਾ ਚੱਲਿਆ ਉੱਥੇ ਨਾ ਆਪਣੇ ਲੋਕ ਇਕੱਠੇ ਹੋਏ ਪੰਜਾਬ ਦੀ ਫੈਕਟਰੀ ਬੰਦ ਕਰਾਤੀ ਇਹਨਾਂ ਨੇ ਕੀ ਕੀਤਾ ਫੈਕਟਰੀ ਵਾਲੇ ਮਾਲਕਾਂ ਨੇ ਪੈਸਾ ਦਾ ਵਾਧੂ ਹੈ ਪੈਸਾ ਤੰਤਰ ਸਰਕਾਰਾਂ ਮਸ਼ੀਨਰੀ ਇਹਨਾਂ ਦੇ ਨਾਲ ਆ ਬਾਈ ਸਾਰਾ ਕੁਝ ਵੱਡੇ ਘਰਾਣਿਆਂ ਨਾਲ ਲੋਕਾਂ ਨਾਲ ਕੋਈ ਨਹੀਂ ਲੋਕਾਂ ਨੂੰ ਤਾਂ ਵੋਟਾਂ ਲੈਣੀਆਂ ਨੇ ਕੱਲੀਆਂ ਉੱਥੇ ਨਾ ਆਹ ਖੜੇ ਕਰਤੇ ਕੀ ਨਾਮ ਲੈਂਦੇ ਆ ਮਜ਼ਦੂਰ ਭਰਾ ਖੜੇ ਕਰਤੇ ਬੀ ਸੜਾ ਰੋਜ਼ਗਾਰ ਮਾਰਤਾ ਮੈਂ ਮਧੂਨਾ ਕੋਲੇ ਗਿਆ ਉਹ ਮਖਾ ਪ੍ਰਭੂ ਪਹਿਲੀ ਗੱਲ ਤਾਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਜੇ ਤੁਸੀਂ ਇਸ ਪਾਣੀ ਨਾਲ ਪੀ ਕੇ ਮਰ ਗਏ ਛੋੜੇ ਜਵਾਕ ਮਰ ਗਏ ਤੇ ਤੁਸੀਂ ਜਾਉਂਦੇ ਨਾ ਰਹੋ ਵਿਕਾਸ ਚਟੋਂਗੇ ਯਾਰ ਵੱਡਾ ਸਵਾਲ ਆ ਬਿਲਕੁਲ ਅੱਛਾ ਹਲੇ ਕੋਈ ਅਮੀਰ ਬੰਦਾ ਕੋ ਤਖੜਾ ਬੰਦਾ ਫਿਲਟਰ ਲਾ ਲੂ ਉਹਦਾ ਪਾਣੀ ਪੀ ਲੂ ਕੋ ਮੁੱਲ ਲੈ ਕੇ ਪਾਣੀ ਪੀ ਰੂ ਗਰੀਬ ਕਿੱਥੋਂ ਪੀਊਗਾ ਓਏ ਧਰਤੀ ਜੋ ਕੱਢ ਕੇ ਪੀਜੋ ਨਹਿਰ ਕੱਸੀ ਸੁਏ ਜੋ ਪੀਊਗਾ ਤੇ ਉਹ ਪਾਣੀ ਜ਼ਹਿਰ ਵਾਲਾ ਹੈ ਤੁਸੀਂ ਬਚੋਗੇ ਕਿਵੇਂ ਦੂਜੀ ਗੱਲ ਇੱਥੇ ਵਾਲੇ ਇੰਨੇ ਸੁਣਦੇ ਆ ਮੈਂ ਪਹਿਲਾਂ ਵੀ ਗੱਲ ਪੁੱਛੀ ਆ ਜਿਹੜਾ ਇਹ ਫੈਕਟਰੀਆਂ ਦੇ ਵਿੱਚ ਸਾਨੂੰ ਕੰਮ ਦਿੱਤਾ ਜਾਂਦਾ ਕੀ ਪੰਜਾਬ ਦੇ ਮਜ਼ਦੂਰਾਂ ਨੂੰ ਕੰਮ ਦਿੱਤਾ ਜਾਂਦਾ ਸਾਡਿਆਂ ਨੂੰ ਕਿਰਾਂ ਬਹਾਨਾ ਬਣਾ ਕੇ ਰੱਖ ਲੈਂਦੇ ਆ ਮੈਂ ਇੱਥੇ ਵੀ ਆ ਜਿਹੜੀ ਆ ਬਣਾ ਵਾਲੀ ਇੱਥੇ ਹੀ ਮੈਂ ਦੋ ਵਾਰੀ ਆ ਕੇ ਰੌਲਾ ਪਿਆ ਇੱਥੇ ਵੀ ਸਾਡੇ ਬੰਦਿਆਂ ਨੂੰ ਕੱਢ ਦਿੰਦੇ ਆ ਇਹ ਤਾਂ ਜੀ ਕੰਮ ਨਹੀਂ ਕਰਦੇ ਉਹੀ ਕੋਈ ਇਲਜ਼ਾਮ ਲਾ ਕੇ ਇਹਨੇ ਚੋਰੀ ਕਰ ਲਈ ਜੀ ਇੱਥੇ ਆ ਜਿਹੜੀ ਧੌਲੇ ਫੈਕਟਰੀ ਨਹੀਂ ਟਰਾਈਡੈਂਟ ਕੋਈ ਮੁੰਡਾ ਕੱਢਤਾ ਮੈਂ ਗੱਲ ਕੀਤੀ ਉਹਨੇ ਮੈਨੇਜਰ ਨਾਲ ਮੈਂ ਇਹ ਬੰਦਾ ਕੋ ਕੱਢਤਾ ਇਹ ਜੀ ਦਾਰੂ ਵਾਲੀ ਬੋਤਲ ਹੀ ਫਰਦਾਹੀ ਗੱਡੀ ਚ ਮੈਂ ਦਾਰੂ ਪੀਤੀ ਸੀ ਇਹਨੇ ਪੀਤੀ ਨਹੀਂ ਸੀ ਉਹ ਗੱレ ਗੱਡੀ ਮੰਗ ਮੀ ਲਿਆ ਮੁੰਡੇ ਦੀ ਮਗਰ ਬੋਤਲ ਪਈ ਸੀ ਬੋਤਲ ਨਾਲ 바ਗੀ ਇੰਨੀ ਗੱਲ ਤੇ ਬਹਾਨਾ ਕੋਈ ਨਾ ਕੋਈ ਭਾਲ ਕੇ ਸਾਡੇ ਬੰਦੇ ਨੂੰ ਕੱਢ ਕੇ ਕਾਰਨ ਰੱਖੀ ਆ ਸਾਡਾ ਜਿਹੜਾ ਮਜ਼ਦੂਰ ਭਰਾ ਉਹ ਉਹਦਾ ਹੱਕ ਮੰਗਦਾ ਮਿਹਨਤ ਦਾ 500 700 ਰੁਪਏ ਦਿਹਾੜੀ ਜਿਹਨੂੰ ਮਿਲਣੀ ਚਾਹੀਦੀ ਆ ਜਿਹੜੇ ਕੋਈ ਪ੍ਰਵਾਸੀ ਹੁੰਦੇ ਆ ਵਿਚਾਰੇ ਉਹਨਾਂ ਨੂੰ ਇੰਨੀ ਸਮਝ ਵੀ ਹੈ ਨਹੀਂ ਉਹ 300 ਚ 400 ਚ ਵੀ ਰਹਿ ਜਾਂਦੇ ਆ ਇਹ ਉਧਰੋਂ ਵੀ ਸ਼ੋਸ਼ਣ ਕਰਦੇ ਆ ਇਹ ਗਰੀਬਾਂ ਦਾ ਵੀ ਸ਼ੋਸ਼ਣ ਕਰਦੇ ਆ ਇਹ ਨਹੀਂ ਵੀ ਉਹਨਾਂ ਦੇ ਭਾਲੇ ਲਈ ਕੰਮ ਕਰਦੇ ਆ ਇਸ ਕਰਕੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਭਾਈ ਇਹ ਮਸਲੇ ਬਹੁਤ ਗੰਭੀਰ ਹੋ ਗਏ ਹੁਣ ਤਾਂ ਸਾਰਾ ਪੰਜਾਬ ਆਦੀਆਂ ਬੂਰੀਆ ਬਿਸਤਰ ਮੋਢੇ ਤੇ ਰੱਖਿਆ ਕਰੋ ਆਦੀਆਂ ਝੋਲੇ ਚ ਰੋਟੀਆਂ ਪਾ ਕੇ ਰੱਖਿਆ ਕਰੋ ਜਿੱਧਰ ਨੂੰ ਸੁਨੇਹਾ ਆਉਂਦਾ ਵੀ ਅੱਜ ਫਲਾਣੇ ਆ ਸਾਂ ਆ ਧੱਕਾ ਕਰ ਰਹੇ ਆ ਜਬਰ ਕਰ ਰਹੇ ਆ ਉਧਰ ਨੂੰ ਚਾਲੇ ਪਾ ਦਿਆ ਕਰੋ ਆ ਤਾਂ ਸਕੁੱਟ ਕੇ ਸੱਥਾਂ 'ਚ ਬਹਿ ਕੇ ਘਰਾਂ 'ਚ ਬੈਠੇ ਮੋਬਾਈਲ ਦੇਖੀ ਜਾਣਗੇ ਕਿਦਾਂ ਜੀ ਕੰਮ-ਕਮ ਕਿਹੜਾ ਕਰਦੇ ਆ ਕੰਮ-ਕਮ ਮੈਨੂੰ ਤਾਂ ਲਾਹ ਮਾਨਸ ਵਾਲੇ ਦਾ ਭਾਵਾ ਕਰਦੇ ਤੁਸੀਂ ਤਾਂ ਹਲੇ ਥੋੜੀ ਦਾ ਹੈਗਾ ਮਾਹੌਲ ਜ ਆ ਪੰਜਾਬ ਦੇ ਵਿੱਚ ਜੇ ਕੋਈ ਬਾਜਾ ਉਠਾਉਣਾ ਚਾਹੁੰਦਾ ਉਹਨੂੰ ਚੱਕ ਕੇ ਜੇਲ੍ਹ ਦੇ ਵਿੱਚ ਸੁੱਟਦੇ ਸਾਰੇ ਨਹੀਂ ਐ ਕਰਦੇ ਆ ਭਾਈ ਮਾਰੀ ਜਾਂਦੇ ਆ ਕੋ ਜੇਲਾ ਸਿੱਟੀ ਜਾਂਦੇ ਆ ਯਾਰ ਉਹ ਭਾਈ ਜੇ ਇੱਕ ਇੱਕ ਨੂੰ ਸਿੱਟ ਦੇਣਗੇ ਦੋ ਨੂੰ ਸਿੱਟ ਦੇਣਗੇ ਜੇ ਸਾਰੇ ਇਕੱਠੇ ਹੋਣਗੇ ਰੋਲਾ ਇਕੱਠੇ ਨਹੀਂ ਸਭ ਤੋਂ ਵੱਡੀ ਗੱਲ ਦੇਖੋ ਇੰਨਾ ਦਾ ਸਿਸਟਮ ਸਰਕਾਰਾਂ ਦਾ ਇੱਕ ਚੀਜ਼ ਤੇ ਚੱਲਦਾ ਉਹ ਦਹਿਸਤ ਆ ਉਹ ਡਰ ਹੁੰਦਾ ਜਿੱਦੇ ਲੋਕਾਂ ਡਰ ਚੱਕਤਾ ਉਦਦੇ ਲੋਕ ਆਪਣੇ ਹੱਕ ਲੈ ਲੈਣਗੇ ਡਰ ਚੱਕਣਾ ਪੈਣਾ ਡਰ ਕੱਢਣਾ ਪੈਣਾ ਦਿਲਾਂ ਚ ਕੋਈ ਕਰ ਦੇਣਗੇ ਕਿੰਨਿਆਂ ਨੂੰ ਮਾਰਨਗੇ ਕਿੰਨਿਆਂ ਨੂੰ ਫੜਨਗੇ ਹਣਾ ਆ ਲਾਲ ਵਰਦੀਆਂ ਵਾਲੇ ਜਿੰਨੇ ਫਿਰਦੇ ਐ ਇੱਥੇ ਪੁਲਿਸ ਵਾਲੇ ਇਕੱਠੇ ਹੋਏ ਇਹ ਕਿਹੜਾ ਇੱਥੇ ਇੱਥੋਂ ਦਾ ਪਾਣੀ ਨਹੀਂ ਪੀਂਦੇ ਬਿਲਕੁਲ ਮੈਂ ਭਾਈ ਇਹ ਕਿਹੜੇ ਸੋ ਸਾਹ ਨਹੀਂ ਲੈਂਦੇ ਇੱਥੇ ਟਾਬਰ ਜਦੋਂ ਦਾ ਬੰਦ ਕਰਿਆ ਰਿਲਾਇੰਸ ਦਾ ਉਹਨਾਂ ਨੇ ਮੇਰੇ ਤੇ ਕਿੰਨੇ ਪਰਚੇ ਕਰਦੇ ਮੈਂ ਚਲਾਇਆ ਨਹੀਂ ਉਹਨਾਂ ਅਕਸਰ ਪੱਟ ਲਿਆ ਉਹਨਾਂ ਨੇ ਰਿਲਾਇੰਸ ਦਾ ਜਦੋਂ ਰੌਲਾ ਪਿਆ ਸੀ ਕਿਸਾਨਾਂ ਵੇਲੇ ਉਦੋਂ ਦਾ ਮੈਂ ਬੰਦ ਕਰਿਆ ਉਹ ਉਸ ਤੋਂ ਬਾਅਦ ਮੈਂ ਚਲਾਇਆ ਹੀ ਨਹੀਂ ਹੈਗਾ ਉਹਨਾਂ ਨੇ ਘਟੋ ਘਟ ਮੇਰੇ ਦੇ ਤਿੰਨ ਚਾਰ ਪਰਚੇ ਕਰਾਤੇ ਬਹੁਤ ਕੁਝ ਕਰਨਗੇ ਯਾਰ ਸੋਨੂੰ ਮਾਰਨ ਲਈ ਦੱਬਣ ਲਈ ਕੁਚਣ ਲਈ ਛੋਟੀਆਂ ਧਰਤੀਆਂ ਜ਼ਮੀਨਾਂ ਪਾਣੀ ਖੋਣ ਲਈ ਬਹੁਤ ਕੁਝ ਕਰਨਗੇ ਇਹਦਾ ਹੁਣ ਜੇ ਨਸਲਾਂ ਬਚਾਉਣੀਆਂ ਤਾਂ ਲੜਨਾ ਪੈਣਾ ਬਾਈ ਸਿੱਧੀ ਜੀ ਗੱਲ ਹੈ ਜੇ ਮੈਦਾਨ 'ਚ ਆਜੋ ਜਾਂ ਘਰੇ ਲਾਓ ਕੁੰਡੇ ਬੈਠੇ ਤੇ ਡੀਕੋ ਮੌਤ ਨੂੰ ਜਿੱਦਾਂ ਆਏ ਉਹਦੇ ਗਲੇ ਲਾ ਕੇ ਨਾਲ ਲੈ ਜੂਗੀ